ਸੜਕਾਂ ਤੇ ਕਿੱਥੇ ਬਣਦੀਆਂ ਨੇ, ਉਹ ਤੇ ਵੈਸੇ ਲੋਕਲ ਬੰਦਿਆਂ ਨੂੰ ਹੀ ਪਤਾ ਹੋ ਸਕਦਾ ਜਿੱਥੇ ਕੋਈ ਬਣੂਗੀ। ਕੁਛ ਮਿੱਤਰ ਨਾਲ ਦੱਸ ਵੀ ਰਹੇ ਕਿ ਨਹੀਂ ਬਣ ਰਹੀਆਂ ਭਾਈ ਕਿਤੇ ਸੜਕਾਂ। ਇਹ ਵੀ ਹੈ।
ਨਹੀਂ, ਦੇਖੋ, ਸੜਕਾਂ ਬਣ ਵੀ ਰਹੀਆਂ ਹੈ, ਸੜਕਾਂ ਬਣਨ ਵਾਲੀਆਂ ਵੀ ਆ, ਪਰ ਪੰਜਾਬ ਦੀਆਂ ਸੜਕਾਂ ਦੀ ਜਿਹੜੀ ਰਿਪੇਅਰ ਆ ਉਹ ਤਕਰੀਬਨ ਸਾਰੀਆਂ ਦੀ ਹੋਣ ਵਾਲੀ ਆ, ਸਾਰੀਆਂ ਦੀ ਹੋਣ ਵਾਲੀ ਆ।
ਜੀ। ਹੂੰ।
ਉਹਦੇ ਲਈ ਰੁਪਈਆ ਬਹੁਤ ਚਾਹੀਦਾ ਇਹਨਾਂ ਦੇ ਕੋਲ। ਹੁਣ ਦੇਖੋ, ਅੱਗੇ ਸੜਕਾਂ ਜਿਹੜੇ ਬਾਦਲ ਸਰਕਾਰ ਵੇਲੇ ਜ਼ਿਆਦਾ ਰੋਡ ਬਣੇ ਨੇ, ਉਹ ਉਹਨਾਂ ਨੇ ਮੰਡੀ ਬੋਰਡ ਦੇ ਪੈਸੇ ਨਾਲ ਬਹੁਤ ਰੋਡਾਂ ਬਣਾਈਆਂ।
ਜੀ, ਆਪਣੇ ਤਾਂ ਸਾਰਾ ਏਰੀਆ।
ਤੁਹਾਡੇ ਇੱਧਰ ਮੋਟਰਾਂ ਨੂੰ, ਖੇਤਾਂ ਨੂੰ ਵੀ ਸੜਕਾਂ ਬਣਾ ਰੱਖੀਆਂ ਨੇ, ਉਹ ਮੰਡੀ ਬੋਰਡ ਦੇ ਆ।
ਹਾਂ ਬਿਲਕੁਲ, ਬੋਰਡ ਵੀ ਲੱਗੇ ਹੋਏ ਆ।
ਤੁਸੀਂ ਬੋਰਡ ਪੜ੍ਹਿਓ।
ਹਾਂਜੀ, ਪੰਜਾਬ ਮੰਡੀ।
ਹਾਂਜੀ, ਬੋਰਡ ਲੱਗੇ ਆ ਨਾ ਮੰਡੀ ਬੋਰਡ ਦੇ। ਉਹ ਮੰਡੀ ਬੋਰਡ ਦਾ ਪੈਸਾ ਹੀ ਹੈ ਨਹੀਂ ਹੁਣ ਇਹਨਾਂ ਦੇ ਕੋਲ,
ਹੂੰ।
ਕੀ ਕਰੂਗੇ ਫਿਰ? ਇਸ ਤੋਂ ਇਲਾਵਾ ਬਈ ਆਪਦੀ ਕੋਈ ਇਹਨਾਂ ਦੀ ਜ਼ਿਆਦਾ ਜੇ ਤੁਸੀਂ ਦੇਖੋਗੇ ਤਾਂ ਕਮਾਈ ਵਾਲੇ ਮਾਮਲੇ ਦੇ ਵਿੱਚ ਪਰਫਾਰਮੈਂਸ ਅੱਛੀ ਨਹੀਂ ਗਈ।
ਜੀ।
ਸੋ ਇਸ ਵਾਸਤੇ ਪੈਸਾ ਬਹੁਤ ਜ਼ਿਆਦਾ ਚਾਹੀਦਾ ਸੀ ਸੜਕੀ ਢਾਂਚੇ ਵਾਸਤੇ, ਪੈਸਾ ਓਨਾ ਹੈ ਨਹੀਂ ਆਮ ਆਦਮੀ ਪਾਰਟੀ ਕੋਲ, ਇਹ ਸਮੱਸਿਆ ਹੈ।
ਹੂੰ
ਚਲੋ, ਜਦੋਂ ਪੈਸੇ ਦਾ ਘਾਟਾ ਵਾਧਾ ਹੋਵੇ, ਜਿਵੇਂ ਮੈਂ ਕਿਹਾ ਕਿ ਫਿਰ ਚੀਜ਼ਾਂ ਵਿਖਾਉਣ 'ਚ ਤੇ ਕੋਈ ਹਰਜ ਨਹੀਂ ਹੈ ਨਾ।
ਹੂੰ। ਜੀ ਜੀ, ਉਹ ਗੀਤ ਵੀ ਸੀਗਾ, ਸਾਡੇ ਕੋਲ ਰੁਪਈਏ ਘੱਟ ਨੇ, ਹੈ ਉੱਦਾਂ ਕੁਝ ਹੋਇਆ ਪਿਆ ਹੁਣ ਤੇ।
ਹਾਂਜੀ, ਰੁਪਈਏ ਘੱਟ ਨੇ, ਪਰ ਇਹਨਾਂ ਦੇ ਕੋਲ ਵਿਖਾਈਏ ਬਹੁਤ ਨੇ, ਵਿਖਾਉਣ ਵਾਲੇ ਬਹੁਤ ਨੇ।
ਵਿਖਾਵਾ ਬਹੁਤ ਹੈ। ਜੀ ਜੀ ਜੀ। ਲਓ ਜੀ, ਰਵੀ ਬੇਲਾ ਜੀ ਕਹਿ ਰਹੇ ਨੇ ਕਿ ਤਰਨ ਤਾਰਨ ਦੀ ਖਬਰ ਲੈ ਕੇ ਆਓ। ਲਓ ਜੀ, ਤਰਨ ਤਾਰਨ ਹੀ ਚੱਲਦੇ ਹਾਂ ਆਪਾਂ, ਪਹਿਲਾਂ ਤਰਨ ਤਾਰਨ ਦੀ ਗੱਲਬਾਤ ਕਰ ਲਈਏ। ਲਓ ਵੀ ਗਲਾ ਮੇਰਾ ਵੀ ਮੈਨੂੰ ਲੱਗਦਾ ਮਿੰਟੂ ਜੀ ਬਹਿੰਦਾ ਹੀ ਜਾਂਦਾ ਸਕਾਊਟ ਦੇ ਇੰਜਨ ਵਾਂਗੂ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਆ ਠੀਕ ਆ, ਗਲਾ ਤੇ ਬਹਿ ਕੇ ਠੀਕ ਆ, ਉਹ ਹੋ ਜਾਏਗਾ ਠੀਕ, ਕਿ ਭੱਠਾ ਨਾ ਬਹਿ ਜਾਵੇ, ਬਸ ਆਹੀ ਚੀਜ਼ ਆ ਜੀ, ਗਲਾ ਤੇ ਬਹਿੰਦਾ ਉੱਠਦਾ ਰਹਿੰਦਾ।
ਜੀ ਚਲੋ।